ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ 'ਚ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਗੁਰਪੁਰਬ ਤੇ ਸਰਦਾਰ ਚਰਨ ਸਿੰਘ ਸਫਰੀ ਹੋਰਾਂ ਦੀ ਇੱਕ ਲਿਖੀ ਕਵਿਤਾ ਸੰਗਤਾਂ ਨਾਲ ਸਾਂਝੀ ਕਰਾਂਗੇ ਤੇ ਆਉਣ ਵਾਲੀਆਂ ਕੁਝ ਹੋਰ ਵੀਡੀਓ ਵਿੱਚ ਵੀ ਇਸੇ ਤਰ੍ਹਾਂ ਹੀ ਪੰਜਾਬੀ ਦੇ ਮਹਾਨ ਲੇਖਕਾਂ ਦੀਆਂ ਲਿਖਤਾਂ, ਜਿਵੇਂ ਕਿ ਸਰਦਾਰ ਚਰਨ ਸਿੰਘ ਸਫਰੀ ਜਾਂ ਸਰਦਾਰ ਕਰਤਾਰ ਸਿੰਘ ਬਲੱਗਣ ਤੇ ਹੋਰ ਵੀ ਜੋ ਵੀ ਕਵਿਤਾਵਾਂ ਦਾ ਹਵਾਲਾ ਇਸ ਕਿਤਾਬ ਵਿੱਚ ਲੇਖਕ ਨੇ ਦਿੱਤਾ, ਉਹ ਮੈਂ ਸੰਗਤਾਂ ਨਾਲ ਉਹ ਸਾਰੀਆਂ ਕਵਿਤਾਵਾਂ ਸਾਂਝੀਆਂ ਕਰਾਂਗੇ। ਤੇ ਜਿਵੇਂ ਤੁਸੀਂ ਪੜ੍ਹ ਚੁੱਕੇ ਕਿ ਆਪਾਂ ਪਿਛਲੇ ਸਫ ਸ਼ਹਾਦਤ ਦੇ ਦਿਨਾਂ ਦੇ ਵਿੱਚ ਜਿਹੜੀ ਕਿਤਾਬ ਨੂੰ ਪੜ੍ਹੀ ਸੀ, ਸੋ ਉਸੇ ਕਿਤਾਬ ਦੇ ਵਿੱਚ ਜਿਹੜੀਆਂ ਕਵਿਤਾਵਾਂ ਦਾ ਹਵਾਲਾ ਲੇਖਕ ਨੇ ਦਿੱਤਾ, ਉਹ ਕਵਿਤਾਵਾਂ ਹੁਣ ਆਉਣ ਵਾਲੀਆਂ ਕੁਝ ਸ਼ਾਇਦ ਚਾਰ ਪੰਜ ਵੀਡੀਓ ਆਪਣੀਆਂ ਬਣ ਜਾਣਗੀਆਂ। ਸੋ ਹਰ ਵੀਡੀਓ 'ਚ ਆਪਾਂ ਇੱਕ ਇੱਕ ਕਵਿਤਾ ਤੁਹਾਡੇ ਸਭ ਦੇ ਨਾਲ ਸਾਂਝੀ ਕਰਾਂਗੇ। ਸੋ ਅੱਜ ਆਪਾਂ ਸਰਦਾਰ ਚਰਨ ਸਿੰਘ ਸਫਰੀ ਹੋਰਾਂ ਦੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਬਤ ਜੋ ਉਹਨਾਂ ਨੇ ਕਵਿਤਾ ਲਿਖੀ, ਉਹ ਤੁਹਾਡੇ ਸਭ ਨਾਲ ਸਾਂਝੀ ਕਰਾਂਗੇ। ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ, ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾ ਮਾਰਦਾ ਏ। ਸਿੱਖੀ ਵਾਸਤੇ ਕਿੱਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ਼ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ, ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸ਼ੋਖ ਗੁਲਜ਼ਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸ਼ੋਖ ਗੁਲਜ਼ਾਰ ਦਾ ਏ। ਸੋ ਇਹ ਛੋਟੀ ਜਿਹੀ ਕਵਿਤਾ ਸੀ ਜਿਹੜੀ ਸਰਦਾਰ ਚਰਨ ਸਿੰਘ ਸਫਰੀ ਹੋਰਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਬਤ ਲਿਖੀ, ਜੋ ਵੀ ਸ਼ਹੀਦੀਆਂ ਹੋਈਆਂ ਸਾਹਿਬਜ਼ਾਦਿਆਂ ਦੀਆਂ, ਉਸ ਨੂੰ ਵੀ ਇਸੇ ਵਿੱਚ ਵਰਣਨ ਕੀਤਾ। ਸੋ ਇਸੇ ਤਰ੍ਹਾਂ ਹੀ ਆਉਣ ਵਾਲੀ ਵੀਡੀਓ ਵਿੱਚ ਅਸੀਂ ਹੋਰ ਕਵਿਤਾਵਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।